ਸਾਬ ਨੇ ਜੋ ਕੀਤਾ ਬਹੁਤ ਚੰਗਾ ਕੀਤਾ ਹੈਗਾ ਐਗਜ਼ਾਮਪਲ ਸੈੱਟ ਕਰਤੀ ਹੈ ਮੈਂ ਔਰ ਪਬਲਿਕ ਨੂੰ ਵੀ ਇਹੀ ਕਹਿਣਾ ਚਾਹੁੰਦਾ ਕਿ ਵੀ ਤੁਸੀਂ ਵੀ ਜੁਡੀਸ਼ੀਅਲ ਤੇ ਭਰੋਸਾ ਰੱਖੋ ਜੇ ਤੁਹਾਡੇ ਨਾਲ ਕੁਝ ਗਲਤ ਹੋਇਆ ਤੁਸੀਂ ਅੱਗੇ ਆਓ ਅੱਗੇ ਵੱਧ ਕੇ ਆਪਣੇ ਹੱਕ ਅਧਿਕਾਰ ਮੰਗੋ ਜੋ ਵੀ ਤੁਹਾਡੇ ਨਾਲ ਗਲਤ ਹੋਇਆ ਉਹਦੇ ਉੱਪਰ ਇਨਸਾਫ ਮੰਗੋ ਇਤਨਾ ਸੰਘਰਸ਼ ਕਰਨਾ ਪਿਆ ਕਿੰਨਾ ਸੰਘਰਸ਼ ਕਰਨਾ ਪਿਆ ਸਾਨੂੰ ਕੀ ਸਾਨੂੰ ਕੋਈ ਫੈਦਨ ਦੀ ਕੋਸ਼ਿਸ਼ ਕੀਤੀ ਗਈ 7 ਸਾਲ 8-9 ਮਹੀਨੇ ਅੱਜ ਹੋ ਚੁੱਕੇ ਹਨ 5 5 ਕਰੋੜ ਰੁਪਏ ਸਾਡੇ ਮੂਰੇ ਰੱਖਿਆ ਗਿਆ 10 10 ਕਰੋੜ ਵੀ ਸਾਡੇ ਮੂਰੇ ਰੱਖਿਆ ਗਿਆ ਪਰ ਸਾਡੇ ਲਈ ਪੈਸਾ ਕੋਈ ਐਮੇਤ ਨਹੀਂ ਰੱਖਦਾ ਸੀ ਪੈਸਾ ਦਿੱਤਾ ਨਹੀਂ ਮੰਨੇ ਐਫ ਆਰਾਂ ਕਰਾਈਆਂ ਕ੍ਰੋਸ ਨਹੀਂ ਮੰਨੇ ਹਮਲੇ ਕੀਤੇ ਨਹੀਂ ਮੰਨੇ ਫੈਮਿਲੀ ਚ ਵੜ ਗਏ ਮਾਪਾਪ ਨੂੰ ਖਰੀਦ ਲਿਆ ਪੈਸੇ ਦਾ ਲਾਲਚ ਦੇ ਕੇ ਰਿਸ਼ਤੇਦਾਰਾਂ ਨੂੰ ਖਰੀਦ ਲਿਆ ਫਿਰ ਵੀ ਨਹੀਂ ਮੰਨੇ ਅਸੀਂ ਅੱਛਾ ਸੁਣਵਾਈ ਦੇ ਦੌਰਾਨ ਕੀ ਕੁਝ ਹੋਇਆ ਕੀ ਕੁਝ ਪਾਸਟਰ ਨੇ ਕੀ ਹੈ ਆਪਣੇ ਉਹਨੇ ਰਹਿਮ ਦੀਏ ਗੁਹਾਰ ਕੀਤੇ ਜੀ ਮੇਰੇ ਛੋਟੇ ਛੋਟੇ ਬੱਚੇ ਆ ਜੀ ਤੇ ਜਿਹੜੇ ਤਨਵਾ ਵਕੀਲ ਆ ਉਹਨਾਂ ਦੇ ਉਹਨਾਂ ਨੇ ਇਹ ਗੱਲ ਕਹੀ ਜੀ ਇਹ ਸੁਧਾਰ ਦੇ ਸੁਧਾਰ ਦੇ ਰਸਤੇ ਤੇ ਚੱਲ ਰਿਹਾ ਹੈ ਸੁਧਾਰ ਲੋਕਾਂ ਨੂੰ ਵੀ ਸੁਧਾਰ ਦੇ ਰਿਹਾ ਪਰ ਜਦੋਂ ਇਹ ਦੋ ਐਫਆਈਆ ਰਾਂ ਇਹਨਾਂ ਦੇ ਹੋਈਆਂ ਤੇ ਵੀਡੀਓ ਹੈ ਤੇ ਕੁਝ ਰਿਕਾਰਡਿੰਗਾਂ ਸਾਡੇ ਕੋਲ 5 5 6 6 ਕਰੋੜ ਦੀਆਂ ਜਿਹੜੀ ਇਹ ਗੱਲ ਕਰ ਰਿਹਾ ਤੇ ਭੋਲੀ ਪਾਲੀ ਜਨਤਾ ਨੂੰ ਪਾਗਲ ਬਣਾਉਣ ਦੀ ਗੱਲ ਕਰ ਰਿਹਾ ਉਹਦੇ ਚ ਰਿਕਾਰਡਿੰਗਾਂ ਸਾਡੇ ਕੋਲ ਤੇ ਇਹ ਇਹ ਜਿਹੜੀ ਚੀਜ਼ਾਂ ਜਦੋਂ ਸਾਹਮਣੇ ਆਈਆਂ ਤਾਂ ਉਹਦੇ ਹਾਉ ਪਾਉ ਉਡਗੇ ਸੀਗੇ ਹੱਥ ਜੋੜ ਰਿਆ ਸੀ ਰੋ ਰਿਆ ਸੀ ਬਾਈਬਲ ਉਹਨੇ ਹੱਥ 'ਚ ਫੜੀ ਹੋਈ ਸੀ ਤੇ ਉਹ ਕਹੀ ਜਾਂਦਾ ਸੀ ਮੈਨੂੰ ਮਾਫ ਕਰ ਦਿਓ ਮਾਫ ਕਰ ਦਿਓ ਮਾਫ ਕਰ ਦਿਓ ਪਰ ਉਹ ਇੱਕ ਰਾਮ ਰਹੀਮ ਬਣਨ ਦੀ ਕੋਸ਼ਿਸ਼ ਕਰ ਰਿਹਾ ਸੀ ਤੁਸੀਂ ਦੇਖਿਆ ਹੋਣਾ ਟੈਂਪੂਆਂ ਦੇ 500 500 ਦਿਹਾੜੀ ਤੇ ਲਿਆ ਕੇ ਬੰਦੇ ਉਹਰੇ ਬੁਲਾਏਗੇ ਪਥਰਾਓ ਵੀ ਕਰਨੇ ਕੋਸ਼ਿਸ਼ ਕੀਤੀ ਹੁਣ ਵੀ ਜਦੋਂ ਅਸੀਂ ਅੰਦਰ ਐਕਟਰ ਕਰੇ ਸੀ ਸਾਡੇ ਸਾਡੇ ਵੱਲ ਨੂੰ 8-9 ਲੇਡੀ ਦਾ ਲੇਡੀਜ਼ ਬਧੀ ਸੀਗੀ ਜਦੋਂ ਤੁਸੀਂ ਉੱਤੇ ਖੜੇ ਸੀਗੇ ਉਹ ਲੇਡੀਜ਼ ਐ ਇਸ ਕਰਕੇ ਹੀ ਬਧੀ ਸੀ ਕਿ ਸਾਡੇ ਤੇ ਮੈਨੂੰ ਮੈਨੂੰ ਮੇਰੇ ਨਾਲ ਪੰਗਾ ਲੈਣ ਤੇ ਬਾਅਦ ਚ ਛੇੜਛਾੜ ਦੀ ਕੰਪਲੀਟ ਕਰਨ 112 ਤੇ ਜਾਂ ਕੁਝ ਸਮਥਿੰਗ ਵੀ ਕ੍ਰਾਸ ਐਫ ਆਈ ਆਰ ਹੋਵੇ ਬਟ ਮੈਂ ਪ੍ਰਸ਼ਾਸਨ ਦਾ ਇੱਥੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਐਸ ਐਸ ਪੀ ਮੋਹਾਲੀ ਦਾ ਤੇ ਐਸ ਪੀ ਸਿਟੀ ਅਟਵਾਲ ਸਰ ਦਾ ਜੋ ਉਹਨਾਂ ਨੇ ਪਰਮੰਧਿੰਨੇ ਵਧੀਆ ਕੀਤੇ ਹਨ ਸਾਨੂੰ ਸੇਫ ਕੀਤਾ ਹੋਇਆ ਸੀ ਇਹ ਕਿਹੜੇ ਸੀ ਸੁਣਵਾਈ ਦੇ ਦੌਰਾਨ ਰਹਿਮ ਦੀ ਅਪੀਲ ਕਰਿਆ ਸੀ ਕੀ ਰਹਿਮ ਦੀ ਅਪ ਇਹੀ ਕੀਤੀ ਗਈ ਹੈ ਜੀ ਵੀ ਮੈਨੂੰ ਕੱਟ ਤੋਂ ਕੱਟ ਜੋ ਵੀ ਹੋ ਸਕਦਾ ਕੱਟ ਤੋਂ ਕੱਟ ਦਿੱਤਾ ਜਾਵੇ ਪਰ ਜੋ ਕੋਰਟ ਦੀ ਮਰਜ਼ੀ ਹੈ ਜੋ ਜੁਡੀਸ਼ੀਅਲ ਦੀ ਮਰਜ਼ੀ ਹੈ ਉਹ ਉਹਨਾਂ ਦੇ ਹਿਸਾਬ ਨਾਲ ਹੋ ਜਾਵੇ। ਉਹ ਜਿਹੜੇ ਰੋਪੀ ਬਰੀ ਕੀਤੇ ਗਏ ਕਿੰਨੇ ਹੋਰ ਰੋਪੀ ਸੀਗੇ ਉਹਨਾਂ ਨੂੰ ਸਰ ਉਹ ਬਰੀ 323 ਹੈ ਉਹਨਾਂ ਦੇ ਉੱਪਰ ਉਹ ਸੀ ਇਹ ਰੇਪ ਦਾ ਕੇਸ ਸੀ ਤੇ ਉਹਨਾਂ ਨੂੰ ਬੁਲਾ ਕੇ ਕੁੱਟਮਾਰ ਕੀਤੀ ਗਈ ਸੀ ਬਾਅਦ ਚ ਉਹ 323 324 ਚ ਅਕਿਊਜ਼ ਸੀਗੇ ਉਹ ਤੇ 323 24 ਚ 7 ਸਾਲ ਉਹਨਾਂ ਨੇ ਤਰੀਕਾ ਭੁਗਤਿਆ ਅਸੀਂ ਉਹਨਾਂ ਉਹਨਾਂ ਦੇ ਉਹਨਾਂ ਨੂੰ ਵੀ ਕੋਈ ਉਹ ਨਹੀਂ ਹੈ ਸਾਡਾ ਉਹਨਾਂ ਨੂੰ ਵੀ ਸਜ਼ਾ ਵਧਿਆ ਮੇਰੀ 7 ਸਾਲ ਉਹਨਾਂ ਤੇइका ਭੁਗਤੀਆਂ 7 ਸਾਲ ਕਿਤੇ ਕੋਰਟ ਚਾਣਾ ਕੋਈ ਆਮ ਗੱਲ ਨਹੀਂ ਹੈ ਪੈਸੇ ਵੀ ਖਰਚ ਹੁੰਦੇ ਆ ਟਾਈਮ ਵੀ ਖਰਾਬ ਹੁੰਦਾ 23 24 ਤਾ ਹਜ਼ਾਰ ਰੁਪਏ ਵੱਧ ਤੋਂ ਵੱਧ ਜੁਰਮਾਨਾ ਹੈ ਸਹੀ ਅਸੀਂ ਉਹਦੇ ਨਾਲ ਵੀ ਉਹ ਕਹਿੰਦੇ ਕਿ ਪੰਜਾਬ ਰਿਆਣਾ ਹਾਈ ਕੋਰਟ ਦੇ ਵਿੱਚ ਇਸ ਨੂੰ ਚੈਲੰਜ ਕਰਾਂਗੇ ਅਸੀਂ ਬਿਲਕੁਲ ਸਰ ਕਰ ਸਕਦੇ ਆ ਉਹਨਾਂ ਦਾ ਰਾਈਟ ਆ ਉਹ ਹਾਈ ਕੋਰਟ ਜਾਣ ਪਰ ਕਟੋ-ਕਟ ਚੌਥਾ ਹਿੱਸਾ ਤਾਂ ਕੱਟਣਗੇ ਨਾ 5 ਸਾਲ ਕਰ ਲੈਣ ਪਹਿਲੀ ਗੱਲ ਤਾਂ ਹਾਈ ਕੋਰਟ ਜਾਂਦੇ ਆ ਜੀ ਦੇਖੋ ਮੈਂ ਵੀ ਲਾ ਇਨ ਟਰਨ ਆ ਠੀਕ ਹੈ ਜੀ ਡਾਕਟਰ ਬੀਮਰਾਵੰਬੇਦਕਰ ਜੀ ਨੇ ਸਾਨੂੰ ਸੰਵਿਧਾਨ ਦੱਸਿਆ ਸੰਵਿਧਾਨ ਬਾਰੇ ਦੱਸਿਆ ਤਾਂ ਹੀ ਅਸੀਂ ਲੜ ਪਏ ਆ ਇਹਦੇ ਨਾਲ ਹਾਈ ਕੋਰਟ ਵੀ ਜਾਂਦਾ ਪਹਿਲਾਂ ਤਾਂ ਟਿਲ ਦਿੱਤੀ ਟੁੱਟੇਗੀ ਉਹਦੀ ਫਿਰ 20 ਸਾਲ ਤੇ ਆਏਗੀ 20 ਸਾਲ ਟੁੱਟੇਗੀ 20 ਸਾਲ ਟੁੱਟੇਗੀ ਤਾਂ 5 ਸਾਲ ਦਾ ਚੌਥਾ ਹਿੱਸਾ ਤਾਂ ਕੱਟਣਾ ਪੈਣਾ ਹੀ ਹੈ ਚੌਥਾ ਹਿੱਸਾ ਬਗਾਰਦਾ ਤੁਸੀਂ ਬੇਲ ਨਹੀਂ ਹੁੰਦੀ ਚੌਥਾ ਹਿੱਸਾ 5 ਸਾਲ ਪਹਿਲਾ ਪਹਿਲਾਂ ਇਹਨੂੰ ਲੱਗ ਜੇਗੀ ਪਹਿਲਾਂ ਲੱਗ ਜਾਣਗੇ ਇਹਨੂੰ 2-3 ਸਾਲ 4 ਸਾਲ ਤਾਂ ਪਹਿਲਾਂ ਟਿਲ ਦਿੱਤੀ ਤੜ ਵਾਲੇ 20 ਸਾਲ ਤੇ ਆਇਆ ਫਿਰ 5 ਸਾਲ ਤੁਸੀਂ ਤੁਸੀਂ ਜੇ ਅੱਜ ਸੜਿਆ ਹੋਏ ਹੋ ਨਹੀਂ ਕਿ ਸੰਤੁਸ਼ਟ ਹੋ ਜੀ ਬਿਲਕੁਲ ਸੰਤੁਸ਼ਟ ਹੈ ਜੀ ਅਸੀਂ ਤਾਂ ਅਸੀਂ ਤਾਂ ਕਹੀ ਨਹੀਂ ਰਹੇ ਸੀ ਸੰਤੁਸ਼ਟ ਨਹੀਂ ਹੈ ਅਸੀਂ ਤਾਂ ਲੱਡੂ ਕਟਵਾਵਾਂਗੇ ਢੋਲ ਵਜਾਵਾਂਗੇ ਤੁਸੀਂ ਬਣਾਵਾਂਗੇ ਤੁਹਾਨੂੰ ਲੱਗਦਾ ਹੁਣ ਕਿਹੜਾ ਚੈਲੰਜ ਕਰ ਦਿਓ ਉਸੇ ਮੇ ਇੱਕ ਵੱਡਾ ਨਾਮ ਸੀ ਤਾਂ ਸਰਦਾਰ ਔਰ ਤੁਸੀਂ ਉਸ ਸਮੇਂ ਦੇ ਵਿੱਚ ਚੈਲੰਜ ਕੀਤਾ ਕਿੰਨੀਆਂ ਕੁ ਮੁਸ਼ਕਲਾਂ ਸੀ ਪੁਲੀਸ ਸਰ ਅਸੀਂ ਉਹਨੂੰ ਕੋਈ ਚੈਲੰਜ ਨਹੀਂ ਕੀਤਾ ਹਰ ਵਕਤ ਉਸ ਵਿਅਕਤੀ ਨੇ ਸਾਨੂੰ ਚੈਲੰਜ ਕੀਤਾ ਚੈਲੰਜ ਇਹ ਕੀਤਾ ਕਿ ਇੱਕ ਤਾਂ ਕ੍ਰਾਈਮ ਕੀਤਾ ਇੱਕ ਤਾਂ ਕ੍ਰਾਈਮ ਕੀਤਾ ਇੱਕ ਤਾਂ ਕ੍ਰਾਈਮ ਕੀਤਾ ਉਸ ਵਿਅਕਤੀ ਨੇ ਕ੍ਰਾਈਮ ਕਰਨ ਤੋਂ ਬਾਅਦ ਫਿਰ ਲੇਡੀ ਸਾਹਿਬ 500 500 ਰੁਪਏ ਚ ਧਰਨੇ ਤੇ ਬੁਲਾ ਕੇ ਤਰਨਾ ਪ੍ਰਦਰਸ਼ਨ ਕਰਨਾ ਫਿਰ ਕ੍ਰੋਸ ਐਪਾਰਾਂ ਕੀਤੀਆਂ ਫਿਰ ਸਾਡੀ ਜਾਤੀ ਦੇ ਉੱਪਰ ਗੱਲ ਕੀਤੀ ਫਿਰ ਸਾਨੂੰ ਤਰ ਜਾਨੋ ਮਾਰਨ ਦੀ ਧਮਕੀ ਵੀ ਦਿੱਤੀ ਦੱਸੋ ਚੈਲੰਜ ਮੈਂ ਕਰ ਰਿਹਾ ਉਹ ਕਰ ਰਿਹਾ ਅੱਜ ਬਾਈਬਲ ਲੈ ਕੇ ਅੰਦਰ ਆਏ ਸੀ ਉਹ ਜਿੱਦਾਂ ਵੀ ਉਹਨਾਂ ਨੂੰ ਪਤਾ ਹੈ ਜੀ ਉਹ ਉਹਨਾਂ ਨੂੰ ਪਤਾ ਹੈ ਜੀ ਦੇਖੋ ਆਪਾਂ ਕਿਸੇ ਧਰਮ ਦੇ ਕਿ ਉਹ ਨਹੀਂ ਕਰ ਸਕਦੇ ਨਹੀਂ ਉਹਨਾਂ ਨੂੰ ਉਹਨਾਂ ਨੂੰ ਪਤਾ ਹੈ ਜੀ ਕਿ ਕੁਝ ਲੋਕ ਗਲਤ ਕਰਦੇ ਐ ਇਸ ਲਈ ਪੁੱਛ ਰਿਹਾ ਸਵਾਲ ਹਾਂ ਬਿਲਕੁਲ ਬਿਲਕੁਲ ਜੀ ਧਰਮ ਦਾ ਸਹਾਰਾ ਮੈਨੂੰ ਤਾਂ ਦੱਸਣ ਦੀ ਲੋੜ ਹੀ ਨਹੀਂ ਐ ਹੁਣ ਵੀ ਹੁਣ ਵੀ ਉਹ ਇੱਕ ਗੱਲ ਕਹਿ ਰਹੇ ਕੈਂਡਲਾਈਟ ਦੀ ਕੁਝ ਪ੍ਰਾਰਥਨਾ ਕੀਤੀ ਉਹਨਾਂ ਨੇ YouTube ਤੇ Facebook ਤੇ ਪਾਇਆ ਹੋਇਆ ਉਹ ਇਹ ਗੱਲ ਕਹਿ ਰਹੇ ਆ ਕਿ ਰ ਵੀ ਜੇ ਉਹ ਚਲਾ ਗਿਆ ਉਹਨਾਂ ਦੀ ਆਤਮਾ ਇੱਥੇ ਹੀ ਹੈ ਦੱਸੋ ਕਿਦਾਂ ਕਿਦਾਂ ਅੰਧਵਿਸ਼ਵਾਸ ਇੱਕ ਇੱਕ ਮੁਜਰਮ ਜੇਲ੍ਹ ਦੇ ਅੰਦਰ ਚਲਾ ਗਿਆ ਇੱਕ ਵੀਡੀਓ ਪਾਤੀ ਉਹਦੇ ਵੀਡੀਓ ਚ ਪੁਰਾਣੀ ਵੀਡੀਓ ਹੈ ਉਹ ਕਹਿੰਦਾ ਮੈਂ ਆਪਣੇ ਪਰਿਵਾਰ ਕੇ ਸਾਥ ਉਹ ਮੈਂ ਜੇਲ੍ਹ ਮੇ ਨਹੀਂ ਗਿਆ ਇਹ ਅੰਧਵਿਸ਼ਵਾਸ ਉਸ ਨੂੰ ਵੀਡੀਓ ਨੂੰ ਦੇਖ ਕੇ ਫਿਰ ਪਹੁੰਚ ਗਿਆ ਉੱਤੇ ਨਹੀਂ ਨਹੀਂ ਪਾਪਾ ਜੀ ਨਹੀਂ ਗਏ ਜੇਲ੍ਹ ਚ ਕਹਿੰਦਾ ਪਾਪ ਮੇਰਾ ਇਹ ਹੈ ਕਿ ਵੀ ਧਰਮ ਦਾਦਾ ਉਹ ਆੜ ਲੈ ਹੀ ਰਿਹਾ ਜੇ ਧਰਮ ਦੀ ਆੜ ਨਹੀਂ ਲਈ ਹੁੰਦੀ ਆ ਉਹ 7 ਸਾਲ ਨਹੀਂ ਲੱਗਦੇ ਉਹ ਅਸੀਂ ਬਾਈਬਲ ਨੂੰ ਮਾਣਾ ਨਹੀਂ ਕਹਿੰਦੇ ਪਰ ਜਿਸ ਤਰੀਕੇ ਦੇ ਨਾਲ ਬਾਈਬਲ ਦਾ ਸਹਾਰਾ ਲਿਆ ਅੱਜ ਕਦੇ ਕੋਰਟ ਦੇ ਵਿੱਚ ਬਾਈਬਲ ਲੈ ਕੇ ਪਹੁੰਚੇ ਇਸ ਲਈ ਸਵਾਲ ਹੈ ਕਿ ਲੋਕ ਜਿਹੜੇ ਉਸ ਦੇ ਉੱਪਰ ਵਿਸ਼ਵਾਸ ਕਰ ਰਹੇ ਕਣ ਤੋਂ ਉਹਨਾਂ ਨੂੰ ਪਤਾ ਲੱਗ ਸਕੀ ਕਿ ਗਲਤ ਇਸਤੇਮਾਲ ਉਸ ਗ੍ਰੰਥ ਦਾ ਕੀਤਾ ਜਾ ਰਿਹਾ ਸਰ ਦੇਖੋ ਪਤਾ ਕੀ ਗੱਲ ਹੈ ਅਸੀਂ ਕਿਸ ਨਹੀਂ ਕਹਿ ਸਕਦੇ ਮੈਂ ਵਾਲਮੀਕੀ ਸਮਾਜ ਤੋਂ ਬਿਲੋਂਗ ਕਰਦਾ ਮੈਂ ਇਹਨਾਂ ਨੂੰ ਕੁਝ ਬੋਲੂਗਾ 295 ਇਹਦਾ ਪਰਚਾ ਤਿਆਰ ਹੈ ਅਸੀਂ ਕਿਸੇ ਨੂੰ ਕੁਝ ਨਹੀਂ ਕਹਿੰਦੇ ਅਸੀਂ ਤਾਂ ਸਿਰਫ ਇੰਨੀ ਕੁ ਗੱਲ ਕਹਿੰਦੇ ਆ ਵੀ ਉਹ ਬਿਕੇ ਹੋਏ ਬਿਕੇ ਹੋਏ ਬੰਦੇ ਆ ਜਿਹੜੇ ਜਿਹੜੇ ਇਹਨਾਂ ਦੇ ਧਰਮ ਦੇ ਵਿੱਚ ਕਾਲੀਆਂ ਭੇਡਾਂ ਜਿਹੜੇ ਬਕਾਊ ਵਿਅਕਤੀਆਂ ਇਹਨਾਂ ਦੇ ਧਰਮ ਦੇ ਠੇਕੇਦਾਰ ਬਣੇ ਹੋਏ ਆ ਉਹ ਕੰਨ ਖੋਲੋ ਤੁਸੀਂ ਜੇ ਪ੍ਰਭੂ ਯੇਸ਼ੂ ਮਸੀਹ ਨੂੰ ਪਿਆਰ ਕਰਦੇ ਹੋ ਜੇ ਉਹਨੂੰ ਪਰਮਾਤਮਾ ਮੰਨਦੇ ਹੋ ਘਟੋ ਘਟ ਆਪਣੇ ਜ਼ਮੀਰ ਤਾਂ ਨਾ ਮਾਰੋ ਜ਼ਮੀਰ ਤਾਂ ਨਾ ਵੇਚੋ ਤੁਸੀਂ ਲੋਕਾਂ ਨੂੰ ਜਿਹੜੇ ਆਪਣਾ ਐਗਜ਼ਾਮਪਲ ਸੈੱਟ ਕਰਨਾ ਉਹਨਾਂ ਨੂੰ ਦੱਸੋ ਉਹਨਾਂ ਨੂੰ ਸਮਝਾਓ ਵੀ ਇਹ ਵਿਅਕਤੀ ਗਲਤ ਸੀ ਦੇਖੋ ਧਰਮ ਨਹੀਂ ਗਲਤ ਹੁੰਦਾ ਧਰਮ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਜਾਂਦਾ ਇਸ ਵਿਅਕਤੀ ਨੇ ਆਪਣੇ ਆਪ ਨੂੰ ਹੀ ਦੱਸਦਾ ਸੀ ਵੀ ਮੈਂ ਹੀ ਪਰਮਾਤਮਾ ਹੇਤੋਂ ਮੈਂ ਆਜੇ ਉੱਥੇ ਸਾਰਾ